ਦੋਨੇ ਨਿਹੰਗ ਸਿੰਘਾਂ ਵਿਚਾਲੇ ਆਪਸੀ ਝਗੜੇ ਦੀ ਵੀਡੀਓ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਦਰਅਸਲ ਗੱਲ ਇਹ ਹੁੰਦੀ ਹੈ ਕਿ ਇੱਕ ਨਿਹੰਗ ਸਿੰਘ ਵੱਲੋਂ ਗੁਰੂ ਘਰ ਦੇ ਵਿੱਚ ਸਬਜ਼ੀ ਲੈਣ ਜਾਂਦਾ ਹੈ ਤਾਂ ਉੱਥੇ ਦੂਜੇ ਨਿਹੰਗ ਨਾਲ ਤੁਤੂ ਮਮੇ ਹੋ ਜਾਂਦੀ ਹੈ। ਕਿਸੇ ਗੱਲ ਨੂੰ ਲੈ ਕੇ ਤਕਰਾਰ ਇੰਨਾ ਵੱਧ ਜਾਂਦਾ ਹੈ ਕਿ ਇੱਕ ਦੂਜੇ ਤੇ ਜਾਨਲੇਵਾ ਹਮਲਾ ਵੀ ਕੀਤਾ ਜਾਂਦਾ ਹੈ। ਇੱਟਾ ਰੋੜੇ ਵੀ ਚਲਾਏ ਜਾਂਦੇ ਨੇ। ਪੁਲਿਸ ਮੌਕੇ ਤੇ ਪਹੁੰਚ ਕੇ ਝਗੜੇ ਦਾ ਨਿਪਟਾਰਾ ਕਰਦੀ ਹੈ ਤੇ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੰਦੀ ਆ ਤੇ ਪੁਲਿਸ ਨਾਲ ਕੀ ਗੱਲਬਾਤ ਹੁੰਦੀ ਆ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀ ਜਾਂਚ ਸ਼ੁਰੂ ਕੀਤੀ ਉਸ ਤੋਂ ਬਾਅਦ ਨਿਹੰਗ ਸਿੰਘ ਵੱਲੋਂ ਕੀ ਕਿਹਾ ਜਾਂਦਾ ਉਹ ਸੁਣਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਦੀਦਾਰ ਸਿੰਘ ਪੁੱਤਰ ਬਾਬਾ ਦਰਸ਼ਨ ਸਿੰਘ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ઠવા ਰੋਡ ਖਜ਼ਾਨਾ ਗੇਟ ਅੰਮ੍ਰਿਤਸਰ ਸੋ ਅੱਜ ਸਾਡਾ ਛੋਟਾ ਭਰਾ ਜੋ ਜਸਪਾਲ ਸਿੰਘ ਉਹ ਗੁਰਦੁਆਰਾ ਸਾਹਿਬ ਦਾ ਸਮਾਨ ਲੈਣ ਵਾਸਤੇ ਬਾਜ਼ਾਰ ਗਿਆ ਸੀ ਜੋ ਕਿ ਜਦੋਂ ਉਹ ਵਾਪਸ ਆਇਆ ਬਿਜਲੀ ਪਰ ਪੰਪ ਲੱਗ ਗਈ ਤੇ ਥੋੜਾ ਜਿਹਾ ਗਾੜੀ ਆਇਆ ਤੇ ਇਹ ਜਿਹੜੇ ਲੋਕ ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਰਾਣਾ ਦਾ ਨਿਹੰਗ ਜੋ ਕਿ ਇੱਥੇ 베ਦੀਪੁਰ ਪੰਪ ਦੇ ਪਾਸ ਰਹਿੰਦਾ ਤੇ ਉਹਨੇ ਤੇ ਉਹਦੇ ਮੁੰਡੇ ਜੱਜ लाਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਜਿਹੜੇ ਆ ਉਹ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਇੱਥੇ ਖਲੋਤੇ ਸੀ ਜਦੋਂ ਇਹ ਜਸਪਾਲ ਸਿੰਘ ਥੋੜਾ ਗਾੜੀ ਆਇਆ ਇੱਕ ਵਾਰ ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ ਜੱਜ ਨੇ ਇਹ ਫੜੋ ਇਹਨੂੰ ਅੱਜ ਮਾਰਨਾ ਅਜੇ ਜਸਪਾਲ ਨੂੰ ਮਾਰਨਾ ਤੇ ਜਦੋਂ ਅਜੇ ਜਸਪਾਲ ਨੇ ਐਕਟਿਵਾ ਭੁਜਾ ਕੇ ਇੱਧਰ ਗੁਰਦਵਾਰਾ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ ਦਾਤਰ ਲੈ ਕੇ ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ ਗਲਤ ਅੰਸਰ ਸੀ ਉਹ ਨਾਲ ਭੱਜੇ ਤੇ ਜਸਪਾਲ ਸਿੰਘ ਦੇ ਪਿੱਛੇ ਪੈ ਗਏ ਤੇ ਇਹ ਭੁਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦਵਾਰਾ ਸਾਹਿਬ ਪਹੁੰਚਿਆ ਉਸ ਸਮੇਂ ਉਸ ਸਮੇਂ ਜਿਹੜੇ ਇੱਥੇ ਉਸ ਮੁਲਾਜ਼ਮ ਜਿਹੜੇ ਤਾਇਨਾਤ ਸੀ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਇਹ ਭੱਜ ਕੇ ਦਵਾ ਦਾ ਫਿਰ ਆਪਣੇ ਘਰ ਜਾ ਕੇ ਵੱਢ ਗਿਆ ਤੇ ਉਥੋਂ ਜਦੋਂ ਇਹ ਸਾਰੀ ਘਟਨਾ ਕਰਮ ਦਾ ਜਦੋਂ ਥੋੜਾ ਰੌਲਾ ਪਿਆ ਮਹੱਲੇ ਦੇ ਵਿੱਚ ਤੇ ਅਸੀਂ ਵੀ ਜਿਹੜੇ ਬਾਹਰ ਆਏ ਗੁਰਦੁਆਰਾ ਸਾਹਿਬ ਤੋਂ ਬਾਹਰ ਆਏ ਆ ਸਾਰੇ ਸੇਵਾਦਾਰ ਬਾਹਰ ਆਏ ਆ ਸਾਰਾ ਪਰਿਵਾਰ ਬਾਹਰ ਆਇਆ ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉਥੋਂ ਘਰ ਦੇ ਉਤੋਂ ਇੱਟਾਂ ਰੋੜੇ ਪਤਾ ਨਹੀਂ ਕਿੰਨਾ ਕੁਸ਼ ਚਲਾਇਆ ਜਿਹਦੇ ਨਾਲ ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ ਜਿਹੜੀ ਆਵਾਜਾਈ ਪਬਲਿਕ ਆ ਜਿਹੜੀ ਆ ਉਹਨਾਂ ਨੂੰ ਜਿਹੜਾ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ ਸਾਰਾ ਚਮਾਰ ਰੋੜੀ ਜਿਹੜਾ ਆ ਉਹ ਬੰਦ ਹੋ ਗਿਆ ਸੀ ਹਾਂਜੀ ਪੁਲਿਸ ਦੀ ਹਾਜ਼ਰੀ ਵਿੱਚ ਜੇ ਇਹ ਟੋੜਾ ਚਲਾ ਗਿਆ ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ ਉਹ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਸਰ ਜੀ ਕਾਰਨ ਕੀ ਰਿਹਾ ਜੀ ਕਾਰਨ ਦੇਖੋ ਇਹ ਆ ਜੀ ਅਸੀਂ ਸ਼ੁਰੂ ਤੋਂ ਹੀ ਸਾਡੇ ਵੱਡ ਬਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਹਾਂ ਪ੍ਰਸਾਰ ਕਰਦੇ ਹਾਂ ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਆ ਇਹ ਲੋਕ ਜਿਹੜੇ ਗਲਤ ਅੰਸਰ ਆ ਜਿਹੜਾ ਅੰਬੀ ਨਿਹੰਗ ਆ ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ ਪੂਰੇ ਪੰਜਾਬ ਚੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਮ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ ਇਹਦਾ ਜਿਹੜਾ ਕਿਰਦਾਰ ਕੀ ਆ ਇਹਦਾ ਬੈਕਗ੍ਰਾਉਂਡ ਕੀ ਆ ਉਹ ਤੁਹਾਨੂੰ ਸਾਰੇ ਹੀ ਦੱਸਣਗੇ ਤੁਹਾਨੂੰ ਵੱਖ-ਵੱਖ ਗੁਰਦੁਆਰੇ ਸਹਿਬਾਨ ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣੀਆਂ ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਜੇਬੇ ਕੱਟਦੇ ਆ ਇਹ ਗਲਤ ਕੰਮ ਕਰਦੇ ਆ ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਕਿ ਇਹਨਾਂ ਦਾ ਕੰਮ ਕੀ ਆ ਇਹਨਾਂ ਦੇ ਜਿਹੜਾ ਮੁੰਡਾ ਆ ਜਿਹੜਾ ਜਿਹਨੂੰ ਗੁਰਦੇਵਤ ਸਿੰਘ ਜਿਹਦਾ ਨਾਮ ਜੱਜ ਆ ਗੁਰਦੇਵਤ ਸਿੰਘ ਉਰਫ ਜੱਜ ਉਹਦਾ ਵੀ ਕੰਮ ਜਿਹੜਾ ਹੁਣ ਕ੍ਰਿਮੀਨਲ ਬੰਦਾ ਆ ਗੈਂਗਸਟਰ ਉਹਨਾਂ ਉਹਨਾਂ ਦੇ ਸਬੰਧ ਏ ਇਹਨਾਂ ਦੇ ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜਿਆ ਜੋ ਕਿ ਕੀਮਾਗੇੜ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜਿਆ ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਰਚਨ ਨਾ ਹੁੰਦੀ ਤੇ ਤੁਹਾਡੇ ਤੇ ਜਾਨੀ ਮਾਲੀ ਕੀ ਹੋ ਹੋ ਨੁਕਸਾਨ ਹੋ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ ਇਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ ਇੰਨਾ ਇਹ ਟ੍ਰੋੜਾ ਚਲਾਇਆ ਉਤੋਂ ਕਿਉਂਕਿ ਚਵਾਰ ਰੋਡ ਮੇਨ ਚਵਾਰ ਰੋਡ ਆ ਮੰਗ ਸਾਡੀ ਇਹੋ ਹੀ ਆ ਜੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੇਕਰ ਅੱਜ ਦੇਖੋ ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਨਾ ਹੁੰਦਾ ਤੇ ਕੀ ਬਣਦਾ ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ ਪੰਜਾਬ ਸਰਕਾਰ ਕੋ ਕਿ ਵਾਅਦੇ ਤੋਂ ਵਾਅਦੇ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਆ ਵੱਡੀਆਂ ਆਪਣਾ ਧਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਹਾਂ ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ ਇਹਨਾਂ ਨੂੰ ਪਸੰਦ ਨਹੀਂ ਆ ਇਸ ਕਰਕੇ ਇਹ ਇਹੋ ਜੇ ਕੰਮ ਕਰਦੇ ਆ ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊ ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਜੱਜ ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ ਗੰਦੀਆਂ ਗਾਲਾਂ ਕੱਢੀਆਂ ਅਜੀ ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਕੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ ਮੈਂ ਆਕਤੀਆ ਭਜਾ ਕੇ ਜਦੋਂ ਇੱਥੇ ਮੈਂ ਖਲਾਈ ਆਕਤੀ ਆ ਖੜੀ ਆ ਗੁਰਦੁਆਰਾ ਸਾਹਿਬ ਦੇ ਆਪਣੇ ਬਾਹਰ ਚੌੜੀ ਦੇ ਨਾਲ ਹੀ ਫਿਰ ਸਾਡਾ ਜਿਹੜਾ ਮਲਾਜਮ ਸੀਗਾ ਉਹਨੇ ਜਦੋਂ ਉਹਨਾਂ ਦੇ ਮਗਰ ਜਦੋਂ ਭਜਾ ਤੇ ਉਹਨੇ ਮਾਹੀ ਮਤਲਬ ਮੈਨੂੰ ਮੈਨੂੰ ਬਚਾ ਕੇ ਅੰਦਰ ਰੱਖ ਹਰਤਾ ਹਾਂਜੀ ਤੁਹਾਨੂੰ ਲੱਗਦਾ ਨਹੀਂ ਕਿ ਨਾਪਕਾਂ ਤੇ ਤੁਹਾਨੂੰ ਮਾਰ ਹਾਂਜੀ ਬਿਲਕੁਲ ਜੀ ਬਿਲਕੁਲ ਇਹਨਾਂ ਨੇ ਪੂਰਾ ਮਰਵਾ ਦੇਣਾ ਸੀ ਸਾਲੋ ਜੀ ਮੰਗ ਕੀ ਕਰਦੇ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ ਹਾਂਜੀ ਇਹਨਾਂ ਤੋਂ ਸੰਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੁਲਿਸ ਕੰਪਲੇਟ ਕੀਤੀ ਜੀ ਹਾਂਜੀ ਕੀਤੀ ਉਸੇ ਵੇਲੇ ਆਈ ਸੀ ਸਰ ਪੁਲਿਸ ਪ੍ਰਸ਼ਾਸਨ ਲੋਕ ਕੀ ਅਸ਼ਵਾਸ਼ਣ ਦਵਾਇਆ ਉਹਨਾਂ ਨੇ ਤੇ ਕਿਹਾ ਵੀ ਕਾਰਵਾਈ ਕਰਦੇ ਹਾਂ ਹੁਣ ਸਵੇਰੇ ਜਾ ਕੇ ਅਸੀਂ ਦੇਖਾਂਗੇ ਕਮਿਸ਼ਨਰ ਦੇ ਵੀ ਸਵੇਰੇ ਪੇਸ਼ ਹੋਣੇ ਜਾ ਰਹੇ ਹਾਂ ਜੀ ਅਸੀਂ ਇਹ ਇਹਨਾਂ ਦਾ ਕਾਫੀ ਦੇਰ ਦਾ ਹੈ ਆਪਸ ਵਿੱਚ ਨਾ ਡਿਸਪੂਟ ਚੱਲ ਰਿਹਾ ਦੋ ਪਾਰਟੀਆਂ ਦਾ ਇਹ ਰਤੀ ਜਿਹੜਾ ਮਨਨ ਲੋਟ ਰੇਲੋਂ ਜਿਹੜੀ ਕੰਪਲੇਨ ਦਿੱਤੀ ਗਈ ਆ ਇਹ ਮੌਕੇ ਦੇ ਮੈਸੇਜ ਦੇਖਿਆ ਸੀ ਉਹ ਮੈਡ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਆ ਤੇ ਵੈਰੀਫਾਈ ਕਰਕੇ ਉਸ ਤੇ ਜੋ ਕੰਮੀ ਕਰ ਰਹੀ ਉਹ ਕੀਤੀ ਜਾਊਗੀ ਸਾਡੇ ਸਰ ਪੂਰ ਸਮਵਾਦ ਹੁੰਦੇ ਸਾਹਮਣੇ ਕੋਈ ਅੜੋੜਾ ਚੱਲਿਆ ਉਹਨਾਂ ਦਾ ਨਹੀਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਏਰੀਆ ਦੇ ਨੂੰ ਜੀ ਆਲਰੇਡੀ ਹੋਮ ਲਾਗੇ ਬੋਤ ਜੀ ਜਦੋਂ ਚੱਲਦਾ ਹੈ